ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਨਵੀਂ ਸਵੇਰ ਤੇ ਨਵੇਂ ਵਲੌਗ ਦੇ ਨਾਲ। ਤੇ ਅੱਜ ਦਾ ਵਲੌਗ ਜਿਹੜਾ ਹੋਣ ਜਾ ਰਿਹਾ, ਉਹ ਹੋ ਰਿਹਾ ਵੀ ਅਸੀਂ ਅੱਜ ਚੱਲੇ ਹਾਂ। ਮੈਂ ਜਿਸ ਕੰਪਨੀ 'ਚ ਕੰਮ ਕਰਦਾ, ਸਾਨੂੰ ਕੰਪਨੀ ਨੇ ਜਗ੍ਹਾ ਦਿੱਤੀ ਹੈ ਰਹਿਣ ਵਾਸਤੇ, ਜਿੱਥੇ ਆਪਾਂ ਬੈਠਦੇ ਹਾਂ ਅਤੇ ਬੈਠ ਕੇ ਉੱਥੋਂ ਕੰਮ ਕਰੀਦਾ। ਮਤਲਬ ਆਫਿਸ ਤਾਂ ਨਹੀਂ ਹੈ, ਬਟ ਇੱਕ ਹੱਬ ਬਣਿਆ ਹੋਇਆ ਜਿੱਥੋਂ ਆਪਾਂ ਸਕੂਟੀਆਂ ਕਿਰਾਏ 'ਤੇ ਦਿੰਦੇ ਹਾਂ। ਬੇਸਿਕਲੀ ਸਕੂਟੀਆਂ ਕਿਰਾਏ 'ਤੇ ਦੇਣ ਦਾ ਕੰਮ ਹੈ, ਮੇਰੀ ਜੋਬ ਹੈਗੀ ਹੈ। ਅਤੇ ਮੈਂ ਉਸੇ ਹੀ ਹੱਬ 'ਤੇ ਚੱਲਿਆ ਅਤੇ ਇੱਕ ਵਾਰੀ ਤੁਹਾਨੂੰ ਉਸ ਹੱਬ ਦਾ ਗੇੜਾ ਦਵਾ ਕੇ ਲਿਆਉਂਦੇ ਹਾਂ ਅਤੇ ਦਿਖਾਉਂਦੇ ਹਾਂ ਕਿ ਅਸੀਂ ਉੱਥੇ ਕੰਮ ਕਿੱਦਾਂ ਕਰਦੇ ਹਾਂ। ਅਤੇ ਆਓ, ਨਾਲ ਨਾਲ ਸਫ਼ਰ ਇੰਜੋਏ ਕਰੋ ਅਤੇ ਸਫ਼ਰ ਇੰਜੋਏ ਕਰਦੇ ਚੱਲਦੇ ਹਾਂ ਅਤੇ ਨਾਲੇ ਤੁਹਾਨੂੰ ਦਿਖਾ ਕੇ ਲਿਆਉਂਦੇ ਹਾਂ ਅੱਜ ਮੇਰੀ ਜੋਬ, ਜਿੱਥੋਂ ਮੈਂ ਕੰਮ ਕਰਦਾ ਅਤੇ ਜਿੱਥੇ ਮੈਂ ਬੈਠਦਾ, ਜਿੱਥੋਂ ਅਸੀਂ ਸਕੂਟੀਆਂ ਕਿਰਾਏ 'ਤੇ ਦਿੰਦੇ ਹਾਂ। ਉੱਥੇ ਸਾਡਾ ਇੱਕ ਵੀਰ ਇੰਤਜ਼ਾਰ ਕਰ ਰਿਹਾ, ਫੈਜ਼, ਜੋ ਕਿ ਉੱਥੇ ਦਾ ਹੱਬ ਮੈਨੇਜਰ ਵੀ ਹੈ ਅਤੇ ਮਾਲਿਕ ਵੀ ਕਹਿ ਲਓ ਉਹੀ ਹੈ, ਕਿਉਂਕਿ ਸਾਰਾ ਮੈਨੇਜਮੈਂਟ ਉਹਦੇ ਹੱਥ ਹੀ ਹੈ। ਅਤੇ ਅਸੀਂ ਵੀ ਚੱਲਦੇ ਹਾਂ ਅਤੇ ਆਓ ਮੇਰੇ ਨਾਲ ਨਾਲ ਸਫ਼ਰ ਨੂੰ ਇੰਜੋਏ ਕਰੋ ਅਤੇ ਨਾਲੇ ਮਿਲਦੇ ਹਾਂ ਫੈਜ਼ ਬਾਈ ਨੂੰ। ਥੋੜ੍ਹੀ ਜਿਹੀ ਹੋ ਗਈ ਹੈ ਤੇਜ਼ ਅਤੇ ਤਾਂ ਕਰਕੇ ਸਾਨੂੰ ਪਿਆ ਰੁਕਣਾ। ਸੋ ਅਸੀਂ ਸ਼ਿਵਾਜੀ ਕਾਲਜ ਕ੍ਰੋਸ ਕਰਕੇ ਰੁਕ ਗਏ ਹਾਂ ਅਤੇ ਦੇਖਦੇ ਹਾਂ ਥੋੜ੍ਹਾ ਜਿਹਾ, ਅਗਰ ਮੀਂਹ ਜ਼ਿਆਦਾ ਤੇਜ਼ ਹੁੰਦਾ ਤਾਂ ਅੱਗੇ ਕਿਤੇ ਹੋਰ ਰੁਕਣਾ ਪਏਗਾ। ਹਜੇ ਤਾਂ ਪੇੜ ਦੀ ਛਾਂ ਥੱਲੇ ਰੁਕਿਆ ਮੈਂ, ਰੁੱਖ ਲੱਗਾ ਹੋਇਆ ਸੀ, ਦਰਖਤ ਲੱਗਾ ਹੋਇਆ, ਦਰਖਤ ਦੇ ਥੱਲੇ ਰੁਕਿਆ। ਜੇ ਜ਼ਿਆਦਾ ਤੇਜ਼ ਹੁੰਦਾ ਮੀਂਹ ਤਾਂ ਫਿਰ ਕਿਤੇ ਦੇਖਦੇ ਹਾਂ ਛੱਤ ਉੱਤੇ ਥੱਲੇ ਕਿਤੇ ਰੁਕਦੇ ਹਾਂ, ਕਿਉਂਕਿ ਮੀਂਹ ਬਹੁਤ ਤੇਜ਼ ਹੋ ਜਾਣਾ ਮੈਨੂੰ ਲੱਗ ਰਿਹਾ ਜਿੱਥੋਂ ਤੱਕ, ਕਿਉਂਕਿ ਹਲਕੀ ਹਲਕੀ ਬੂੰਦਾਬਾਂਦੀ ਸੀ ਪਿੱਛੇ ਅਤੇ ਅੱਗੇ ਮੈਨੂੰ ਸੜਕ ਭਿੱਜੀ ਦਿਸ ਰਹੀ ਹੈ ਅਤੇ ਹੋ ਸਕਦਾ ਤੇਜ਼ ਹੀ ਹੋਵੇ ਮੀਂਹ। ਅਤੇ ਮੈਂ ਚਾਹਾਂਗਾ ਨਹੀਂ ਕਿ ਵੀ ਇਸ ਤਰੀਕੇ ਨਾਲ ਗਿੱਲਾ ਹੋਵੇ। ਸੋ ਚਲੋ ਦੇਖਦੇ ਹਾਂ ਅੱਗੇ ਕੀ ਬਣਦਾ, ਕਰਦੇ ਹਾਂ ਫਿਰ ਅੱਗੇ ਦੀ ਤਿਆਰੀ। ਸੋ ਬਰਸਾਤ ਥੋੜ੍ਹੀ ਜਿਹੀ ਘਟੀ ਹੈ ਅਤੇ ਸਫ਼ਰ ਸ਼ੁਰੂ ਕਰ ਰਹੇ ਹਾਂ ਦੁਬਾਰਾ ਤੋਂ। ਅਤੇ ਹੁਣ ਬਰਸਾਤ ਥੋੜ੍ਹੀ ਜਿਹੀ ਘੱਟ ਗਈ ਹੈ, ਵਿੱਚ ਥੋੜ੍ਹੀ ਜਿਹੀ ਤੇਜ਼ ਹੋਈ ਸੀਗੀ। ਅਤੇ ਅਸੀਂ ਪਹੁੰਚ ਗਏ ਹਾਂ ਰਾਜਧਾਨੀ ਕਾਲਜ ਵਾਲੀ ਰੈੱਡ ਲਾਈਟ 'ਤੇ। ਅਤੇ ਅਸੀਂ ਹੁਣ ਅੱਗੇ ਜਾ ਰਹੇ ਹਾਂ। ਅਤੇ ਸਾਉਣ ਦਾ ਮਹੀਨਾ ਚੱਲ ਰਿਹਾ ਅਤੇ ਸਾਉਣ ਦੇ ਮਹੀਨੇ ਮੀਂਹ ਨੇ ਤਾਂ ਆਉਣਾ ਹੀ ਆਉਣਾ। ਨਾਲੇ ਅੱਜ ਕੱਲ੍ਹ ਸਾਉਣ ਦੇ ਮਹੀਨੇ ਸਾਡੇ ਇੱਥੇ ਕਾਂਵੜ ਵਗੈਰਾ ਜਿਵੇਂ ਲੈ ਕੇ ਜਾਂਦੇ ਆ ਸ਼ਿਵ ਜੀ ਦੀ, ਕਹਿੰਦੇ ਕਿ ਸ਼ਿਵ ਜੀ ਦਾ ਇੱਕ ਪਰਬ ਹੈ ਅਤੇ ਸ਼ਿਵ ਜੀ ਨੂੰ ਜਲ ਅਭਿਸ਼ੇਕ ਕਰਦੇ ਆ ਅਤੇ ਉਹ ਕਾਵੜੀਆਂ ਵਾਲਾ ਵੀ ਸਿਸਟਮ ਜਿਹਾ ਤਿਆਰ ਹੋ ਰਿਹਾ। ਅਤੇ ਸੜਕ 'ਤੇ ਥੋੜ੍ਹੀ ਜਿਹੀ ਭੀੜ ਭਾੜ ਵੀ ਮਿਲੇਗੀ ਸਾਨੂੰ। ਅਤੇ ਅਸੀਂ ਫਿਲਹਾਲ ਪਹੁੰਚ ਗਏ ਹਾਂ ਰਾਜਾ ਗਾਰਡਨ ਦੀ ਰੈੱਡ ਲਾਈਟ 'ਤੇ, ਰਾਜਧਾਨੀ ਵਾਲੀ 'ਤੇ। ਅਤੇ ਮੈਂ ਅੱਗੇ ਪੈਟਰੋਲ ਵੀ ਪਵਾਉਣਾ ਵੈਸੇ, ਅਤੇ ਪੈਟਰੋਲ ਮੈਂ ਦੇਖਦਾ ਅੱਗੇ ਪਵਾਉਣਾ ਉੱਥੋਂ ਦੀ ਮਾਇਆਪੁਰੀ ਤੋਂ ਪੈਟਰੋਲ ਪਵਾਉਣਾ, ਅਤੇ ਮਾਇਆਪੁਰੀ ਪੈਟਰੋਲ ਪੰਪ ਤੋਂ, ਅਤੇ ਅੱਗੇ ਦਾ ਸਫ਼ਰ ਜਾਰੀ ਰੱਖਦੇ ਹਾਂ ਨਾਲ ਨਾਲ। ਲਓ ਜੀ, ਅਸੀਂ ਪਹੁੰਚ ਗਏ ਹਾਂ ਪੈਟਰੋਲ ਪੰਪ 'ਤੇ। ਅਤੇ ਪਹਿਲਾਂ ਪੈਟਰੋਲ ਪਵਾ ਲਈਏ, ਫਿਰ ਅੱਗੇ ਦਾ ਸਫ਼ਰ ਜਾਰੀ ਕਰਦੇ ਹਾਂ, ਠੀਕ ਹੈ। ਅਤੇ ਅੱਗੇ ਫਿਰ ਸਫ਼ਰ ਕਰਦੇ ਚੱਲਦੇ ਹਾਂ। ਲਓ ਜੀ, ਪਵਾ ਲਿਆ ਆਪਾਂ ਪੈਟਰੋਲ ਅਤੇ ਆਪਾਂ ਹੁਣ ਚੱਲੇ ਹਾਂ ਅੱਗੇ ਨੂੰ। ਅਤੇ ਹੁਣ ਆਪਣੇ ਨੂੰ ਟੈਨਸ਼ਨ ਨਹੀਂ, ਕਿਉਂਕਿ ਪੈਟਰੋਲ ਪੈ ਗਿਆ ਅਤੇ ਹੁਣ ਸਫ਼ਰ ਅਸੀਂ ਇਸ ਤਰੀਕੇ ਨਾਲ ਸ਼ੁਰੂ ਰੱਖ ਸਕਦੇ ਹਾਂ, ਕਿਉਂਕਿ ਪੈਟਰੋਲ ਥੋੜ੍ਹਾ ਜਿਹਾ ਘੱਟ ਸੀਗਾ ਤੋ ਪੈਟਰੋਲ ਪਵਾ ਲਿਆ ਅਤੇ ਹੁਣ ਟੈਨਸ਼ਨ ਨਹੀਂ ਹੈ। ਹੁਣ ਆਪਾਂ ਆਰਾਮ ਨਾਲ ਚੱਲ ਸਕਦੇ ਹਾਂ ਅੱਗੇ ਨੂੰ ਅਤੇ ਸਾਡਾ ਸਫ਼ਰ ਰਹੇਗਾ ਸਟਾਰਟ। ਸੋ ਇੰਜੋਏ ਕਰੋ ਸਫ਼ਰ ਨੂੰ। ਸੋ ਦੋਸਤੋ, ਅਸੀਂ ਇਸ ਵੇਲੇ ਸੀਗੇ ਮਾਇਆਪੁਰੀ ਚੌਂਕ ਵਾਲੀ ਰੈੱਡ ਲਾਈਟ 'ਤੇ, ਅਤੇ ਇਹ ਮਾਇਆਪੁਰੀ ਦਾ ਚੌਂਕ ਹੈ, ਚੌਰਾਹਾ ਹੈ। ਅਤੇ ਟ੍ਰੈਫਿਕ ਰੂਲਸ ਥੋੜ੍ਹੇ ਬਹੁਤ ਹੀ ਲੋਕ ਫੋਲੋ ਕਰਦੇ ਨੇ, ਚੱਜ ਨਾਲ ਤਾਂ ਨਹੀਂ ਕਰਦੇ ਕੋਈ। ਸੋ ਅਸੀਂ ਹੁਣ ਇੱਥੋਂ ਹੀ ਨਾਰਾਇਣੇ ਵੱਲ ਵੱਧ ਰਹੇ ਹਾਂ।
ਸ਼ਾਦੀਪੁਰ ਜਾਣ ਵਾਸਤੇ ਦੂਸਰਾ ਵੀ ਰਸਤਾ ਹੈ। ਥੋੜ੍ਹੀ ਜਿਹੀ ਵੀਡੀਓ ਫਲਕਚੁਏਟ ਹੋਈ ਹੈ ਜ਼ਿਆਦਾ, ਖੱਡੇ ਜ਼ਿਆਦਾ ਸੀਗੇ, ਸੋ ਕੋਈ ਨਹੀਂ, ਇੰਨਾ ਕੁ ਤਾਂ ਚੱਲਦਾ, ਕਿਉਂਕਿ ਸੜਕ ਦੇ ਹਾਲ ਥੋੜ੍ਹੇ ਮੰਦੇ ਨੇ ਦਿੱਲੀ 'ਚ, ਕਿਉਂਕਿ ਨਾ ਸੜਕਾਂ ਬਣਦੀਆਂ ਪਈਆਂ ਨੇ, ਕੁਛ ਫਲਾਈਓਵਰ ਬਣ ਰਹੇ ਆ, ਕੁਛ ਸੜਕਾਂ ਬਣ ਰਹੀਆਂ। ਨਵੀਂ ਸਰਕਾਰ ਆਈ ਹੈ, ਨਵੇਂ CM ਬਣੇ ਨੇ, ਤੋ ਜਿਹੜੇ ਨਵੇਂ CM ਬਣੇ ਨੇ, ਉਹ ਦਿੱਲੀ ਨੂੰ ਥੋੜ੍ਹਾ ਜਿਹਾ ਵਧੀਆ ਬਣਾਉਣ ਦੀ ਕੋਸ਼ਿਸ਼ 'ਚ ਲੱਗੇ ਹੋਏ ਨੇ ਵੀ ਦਿੱਲੀ ਨੂੰ ਬਹੁਤ ਵਧੀਆ ਕੀਤਾ ਜਾ ਸਕੇ। ਸੋ ਉਸ ਕਰਕੇ ਸੜਕਾਂ ਦੇ ਥੋੜ੍ਹੇ ਜਿਹੇ ਹਾਲ ਮੰਦੜੇ ਨੇ ਅਜੇ, ਕਿਉਂਕਿ ਜਦੋਂ ਬਣ ਜਾਣਗੇ ਤਾਂ ਫਿਰ ਹੋਰ ਵਧੀਆ ਹੋ ਜਾਣਗੇ। ਪਹਿਲੇ ਵਾਲੇ CM ਨੇ ਵੀ ਮਤਲਬ ਸੜਕਾਂ ਵਧੀਆ ਬਣਾਈਆਂ ਅਤੇ ਐਤਕੀ CM ਵੀ ਵਧੀਆ ਬਣਾ ਰਹੇ, ਪਰ ਚਲੋ ਹੌਲੀ ਹੌਲੀ ਜਿਹੜੀ ਹੈ ਪ੍ਰੋਗਰੈਸ ਵੱਧ ਰਹੀ ਹੈ। ਸੋ ਅਤੇ ਅਸੀਂ ਹੁਣ ਇਸ ਟਾਈਮ ਮਾਇਆਪੁਰੀ ਚੌਂਕ ਕ੍ਰੋਸ ਕਰ ਲਿਆ ਅਤੇ ਆਪਾਂ ਹੁਣ ਚੱਲੇ ਹਾਂ ਨਾਰਾਇਣਾ ਵੱਲ ਨੂੰ। ਅਤੇ ਨਾਰਾਇਣੇ ਵੱਲ ਵਾਸਤੇ ਜਾਣ ਵਾਸਤੇ ਇੱਕ ਤਾਂ ਰੂਟ ਨਾਰਾਇਣੇ ਤੋਂ ਹੋ ਕੇ ਸ਼ਾਦੀਪੁਰ ਅਸੀਂ ਜਾ ਸਕਦੇ ਹਾਂ, ਨਾਰਾਇਣੇ ਤੋਂ ਨਾਰਾਇਣਾ ਘੁੰਮ ਕੇ, ਠੀਕ ਹੈ। ਅਤੇ ਨਾਰਾਇਣਾ ਘੁੰਮ ਕੇ ਜਾ ਰਹੇ ਹਾਂ ਅਤੇ ਇੱਥੋਂ ਸਾਨੂੰ ਅੱਧਾ ਕਿਲੋਮੀਟਰ ਥੋੜ੍ਹਾ ਲੰਬਾ ਪੈਂਦਾ, ਪਰ ਇਸ ਰੂਟ 'ਤੇ ਨਾ ਥੋੜ੍ਹਾ ਜਿਹਾ ਟਰੈਫਿਕ ਘੱਟ ਮਿਲਦਾ, ਠੀਕ ਹੈ। ਅਤੇ ਦੂਸਰੇ ਵਾਲਾ ਜਿਹੜਾ ਰੂਟ ਹੈਗਾ, ਉਹ ਸਿੱਧਾ ਮੋਤੀ ਨਗਰ ਵਗੈਰਾ ਹੋ ਕੇ ਨਿਕਲਦਾ, ਮੋਤੀ ਨਗਰ, ਕੀਰਤੀ ਨਗਰ ਹੋ ਕੇ, ਅਤੇ ਉੱਥੇ ਥੋੜ੍ਹਾ ਜਿਹਾ ਫਲਾਈਓਵਰ 'ਤੇ ਫਲਾਈਓਵਰ ਕ੍ਰੋਸ ਕਰਨ ਤੋਂ ਬਾਅਦ ਦਾ ਜਿਹੜਾ ਟਰੈਫਿਕ ਹੈ, ਕਿਉਂਕਿ ਫਲਾਈਓਵਰ ਤੋਂ ਬਾਅਦ ਜਿਹੜੀ ਰੈੱਡ ਲਾਈਟ ਹੈ, ਉਹਦਾ ਟਰੈਫਿਕ ਥੋੜ੍ਹਾ ਜ਼ਿਆਦਾ ਹੁੰਦਾ, ਅਤੇ ਉਹ ਅਸੀਂ ਉਸ ਪਾਸੇ ਨਹੀਂ ਗਏ। ਆਉਂਦੀ ਵਾਰੀ ਮੈਂ ਦੇਖਾਂਗਾ, ਜੇ ਅਗਰ ਉਸ ਰੂਟ ਤੋਂ ਆਇਆ ਗਿਆ ਤਾਂ ਮੈਂ ਉਸ ਰੂਟ ਤੋਂ ਹੀ ਆਵਾਂਗਾ ਅਤੇ ਮੈਂ ਦੇਖਾਂਗਾ ਜੇ ਉਹਦੀ ਵੀਡੀਓ ਬਣ ਸਕੀ ਤਾਂ ਬਣਾ ਲਵਾਂਗਾ। ਅਤੇ ਬਾਕੀ ਅਸੀਂ ਚੱਲੇ ਹਾਂ ਆਪਣੇ ਆਫਿਸ ਵਾਲੇ ਥਾਂ 'ਤੇ। ਅੱਜ ਤੁਹਾਨੂੰ ਆਪਣਾ ਵਰਕ ਜਿਹੜਾ ਲੋਕੇਸ਼ਨ ਹੈ ਉਹ ਦਿਖਾਉਂਦੇ ਹਾਂ ਅਤੇ ਨਾਲੇ ਇਹ ਦਿਖਾਉਂਦੇ ਹਾਂ ਕਿ ਅਸੀਂ ਉੱਥੇ ਕੰਮ ਕਿੱਦਾਂ ਕਰੀਦੀ ਹੈ, ਕਿੱਦਾਂ ਡੀਲ ਕਰੀਦੀ ਆਪਾਂ Riders ਦੇ ਨਾਲ, ਕਿਉਂਕਿ ਸਾਡੇ ਕੋਲ Riders ਆਉਂਦੇ ਨੇ ਗੱਡੀਆਂ ਕਿਰਾਏ 'ਤੇ ਲੈਣ ਵਾਸਤੇ। ਬੈਟਰੀ ਵਾਲੀ ਗੱਡੀਆਂ ਨੇ, ਉਹ ਅਸੀਂ ਰੈਂਟ 'ਤੇ ਦੇਈ ਦੀਆਂ, ਸੋ ਰਾਈਡਰ ਕੰਮ ਕਰ ਸਕਣ ਅਤੇ ਕਮਾ ਸਕਣ। ਜਿਹੜੇ ਪ੍ਰਵਾਸੀ ਦਿੱਲੀ ਵਿੱਚ ਕੰਮ ਕਰਨ ਆਏ ਨੇ, ਉਹਨਾਂ ਨੂੰ ਗੱਡੀਆਂ ਰੈਂਟ 'ਤੇ ਦੇ ਕੇ ਅਤੇ ਉਹ ਅਲੱਗ ਬੰਦੇ ਕੰਮ ਕਰਦੇ ਨੇ। ਅਤੇ ਉਹਦੇ ਵਿੱਚ ਮੇਰਾ ਜਿਹੜਾ ਰੋਲ ਹੈ, ਉਹ ਹੈਗਾ ਐਜ਼ ਅ TL ਦਾ, ਅਤੇ ਮੈਂ ਐਜ਼ ਅ TL ਕੰਮ ਕਰਦਾ ਅਤੇ ਜਿਹੜੇ ਰਾਈਡਰ ਮੈਂ ਹਾਇਰ ਕਰਦਾ, ਜਿਨ੍ਹਾਂ ਨੂੰ ਮੈਂ ਕਿਰਾਏ 'ਤੇ ਦਿੰਦਾ ਗੱਡੀਆਂ ਕੰਪਨੀ ਦੇ ਥਰੂ, ਅਤੇ ਉਹਨਾਂ ਦਾ ਸਾਰਾ ਡੇਟਾ ਮੈਨੂੰ ਮੈਨੇਜ ਕਰਨਾ ਹੁੰਦਾ। ਉਹ ਡੇਟਾ ਮੈਨੇਜ ਹੁੰਦਾ, ਪਲੱਸ ਉਹਨਾਂ ਦਾ ਰੈਂਟ ਮੈਨੇਜ ਕਰਨਾ ਹੁੰਦਾ ਕਿ ਰੈਂਟ ਕਿਹਦਾ ਕਿਸ ਦਿਨ ਆਉਣਾ, ਅਤੇ ਉਹ ਰੈਂਟ ਕਲੈਕਸ਼ਨ ਵੀ ਹੁੰਦੀ ਹੈ। ਅਤੇ ਕਈ ਵਾਰ ਕੀ ਹੁੰਦਾ, ਰਾਈਡਰ ਗੱਡੀ ਛੱਡ ਕੇ ਚਲਾ ਗਿਆ, ਅਰਜੈਂਟ ਗਾਉਂ ਜਾਣਾ ਪੈ ਰਿਹਾ, ਤਾਂ ਉਹਦੀ ਗੱਡੀ ਚੱਕ ਕੇ ਲਿਆਉਣੀ ਵੀ ਪੈਂਦੀ ਹੈ ਸਾਨੂੰ, ਰਿਕਵਰ ਕਰਕੇ ਲਿਆਉਣੀ ਪੈਂਦੀ। ਸੋ ਇਸ ਤਰੀਕੇ ਸਾਡੀ ਡਿਊਟੀਜ਼ ਰਹਿੰਦੀਆਂ ਨੇ। ਬਾਕੀ ਹੋਰ ਕੀ ਕੀ ਡਿਊਟੀਜ਼ ਔਰ ਕੀ ਕੀ ਪ੍ਰੋਸੈਸ ਹੈ, ਮੈਂ ਉਹ ਤੁਹਾਨੂੰ ਅੱਗੇ ਦੱਸਦਾ। ਸੋ ਆਓ ਸਫ਼ਰ ਨੂੰ।
ਲੋ ਜੀ, ਅਸੀਂ ਪਹੁੰਚ ਗਏ ਸੀ ਨਰੈਣਾ ਤੇ ਨਰੈਣਾ ਪਹੁੰਚ ਰਹੇ ਹਾਂ ਤੇ ਹੋਇਆ ਕੀ ਹੈ ਕਿ ਬਰਸਾਤ ਫਿਰ ਹੋ ਗਈ ਹੈ ਸ਼ੁਰੂ। ਤੇ ਬਰਸਾਤ ਹੋ ਗਈ ਹੈ ਸ਼ੁਰੂ ਤੇ ਕੋਈ ਨਹੀਂ, ਚੱਲਦੇ ਹਾਂ ਜਿੱਥੇ ਤੱਕ ਅਜੇ ਹੌਲੀ ਹੌਲੀ ਆ ਉੱਥੇ ਤੱਕ ਚੱਲਦੇ ਹਾਂ, ਜਿੱਥੇ ਥੋੜ੍ਹੀ ਜਿਹੀ ਤੇਜ਼ ਹੋਏਗੀ ਫਿਰ ਉੱਥੇ ਰੁਕ ਜਾਂਗੇ। ਤੇ ਬਰਸਾਤ ਤੇਜ਼ ਹੋਣ ਕਰਕੇ ਥੋੜ੍ਹਾ ਜਿਹਾ ਪੰਗਾ ਪੈ ਗਿਆ। ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਕੀ ਬਣਦਾ। ਵਿੱਚ ਫੈਜ਼ ਬਾਈ ਦਾ ਵੀ ਫੋਨ ਆਇਆ ਸੀਗਾ ਕਿ ਕਿੱਧਰ ਰਹਿ ਗਏ, ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਨਰਾਇਣਾ ਪਹੁੰਚ ਗਿਆ ਤੇ ਉਹਨਾਂ ਨੇ ਇੱਕ ਪੁਆਇੰਟ ਦੇ ਦਿੱਤਾ ਕਿ ਇਸ ਪੁਆਇੰਟ 'ਤੇ ਮਿਲੋ ਤੇ ਫਿਰ ਉੱਥੋਂ ਦੀ ਇਕੱਠੇ ਚੱਲਾਂਗੇ ਤੇ ਫਿਰ ਬਸ ਉੱਥੋਂ ਦੀ ਫਿਰ ਉਹਨਾਂ ਦੇ ਨਾਲ ਨਾਲ ਚੱਲਦੇ ਜਾਵਾਂਗੇ। ਠੀਕ ਹੈ, ਮਤਲਬ ਰਸਤਾ ਮੈਨੂੰ ਵੀ ਪਤਾ ਉਹ ਹੱਬ ਦਾ, ਪਰ ਉਹ ਨਾਲ ਜਾਣਾ ਚਾਹ ਰਹੇ, ਸ਼ਾਇਦ ਉਹ ਵੀ ਵੀਡੀਓ 'ਚ ਹਜੇ ਕਹਿ ਰਹੇ ਕਿ ਮੈਨੂੰ ਸਟਾਰਟਿੰਗ ਤੋਂ ਹੀ ਲਓ, ਕਿਉਂਕਿ ਮੈਂ ਤਾਂ ਸੋਚਿਆ ਵੀ ਚਲੋ ਉਹਨਾਂ ਨੂੰ ਅਸੀਂ ਇੰਟਰੋਡਿਊਸ ਕਰਾਂਗੇ ਉੱਥੇ ਪਹੁੰਚ ਕੇ, ਪਰ ਚਲੋ ਹੋ ਸਕਦਾ ਉਹ ਵਿੱਚ ਹੀ ਸਾਡੇ ਨਾਲ ਰਲਣਾ ਚਾਹੁੰਦੇ ਹੋਣ ਤੇ ਰਸਤੇ 'ਚ ਹੀ ਰਲ ਜਾਣਗੇ ਨਾਲ ਸਾਡੇ, ਤਾਂ ਹੋਰ ਵਧੀਆ ਹੋ ਜਾਏਗਾ। ਤੇ ਆਪਾਂ ਫਿਲਹਾਲ ਰੈੱਡ ਲਾਈਟ ਅਸੀਂ ਵੀ ਤੋੜ ਦਿੱਤੀ ਹੈ, ਇਹ ਤੋੜਨੀ ਤਾਂ ਨਹੀਂ ਸੀ ਚਾਹੀਦੀ, ਪਰ ਇਹ ਛੋਟੀ ਰੈੱਡ ਲਾਈਟ ਹੈ ਤਾਂ ਸੋ ਇਹਦਾ ਕੋਈ ਅਸਰ ਜ਼ਿਆਦਾ ਹੁੰਦਾ ਵੀ ਨਹੀਂ, ਕੋਈ ਦਿੱਕਤ ਹੈ ਵੀ ਨਹੀਂ ਇਸਦਾ। ਮੇਨ ਪ੍ਰੋਬਲਮ ਆਉਂਦੀ ਜਿੱਥੇ ਕੈਮਰੇ ਲੱਗੇ ਹੁੰਦੇ ਆ, ਕੋਈ ਕੈਮਰੇ ਵਾਲੇ ਰੈੱਡ ਲਾਈਟ ਦੇਖੀਏ ਕਿ ਅਗਰ ਕੈਪਚਰ ਹੋ ਗਏ ਤੇ ਫਿਰ ਤੁਹਾਡੇ ਘਰ ਹੀ ਚਲਾਨ ਆਉਣਾ ਤੇ ਸਿੱਧਾ ਕੋਰਟ ਦਾ ਚਲਾਨ ਆਉਂਦਾ ਤੇ ਉਹ ਥੋੜ੍ਹਾ ਜਿਹਾ ਫਿਰ ਭੁਗਤਣਾ ਔਖਾ ਹੋ ਜਾਂਦਾ, ਕਿਉਂਕਿ ਉਹ ਚਲਾਨ ਫਿਰ ਵੱਡਾ ਹੀ ਹੁੰਦਾ, ਛੋਟਾ ਨਹੀਂ ਹੁੰਦਾ। ਹੁਣ ਇਹ ਨਾਲ ਦੇ ਇੱਕ ਯਾਰ ਦੋਸਤ ਦਾ ਹੋਇਆ ਹੀ ਹੈ ਗੁੜਗਾਵਾਂ ਹਾਈਵੇ 'ਤੇ, ਉਹ ਸ਼ਾਇਦ ਕੈਮਰੇ ਵਾਲੀ ਰੈੱਡ ਲਾਈਟ ਕ੍ਰੋਸ ਕਰਦਾ ਕੈਪਚਰ ਹੋ ਗਿਆ ਤੇ ਤਾਂ ਕਰਕੇ ਉਹਦਾ 10,000 ਦਾ ਚਲਾਨ ਆਇਆ। ਤੇ ਮੈਂ ਚਾਹੁੰਦਾ ਤਾਂ ਨਹੀਂ ਵੀ ਮੇਰਾ ਐਵੇਂ ਤਾਂ ਚਲਾਨ ਆਵੇ, ਪਰ ਚਲੋ ਵੇਖੀ ਜਾਏਗੀ। ਤੇ ਹੁਣ ਇਸ ਵਾਲੀ ਰੈੱਡ ਲਾਈਟ 'ਤੇ ਕੈਮਰਾ ਲੱਗਾ ਸੀ, ਇੱਥੇ ਥੋੜ੍ਹਾ ਬਚ ਕੇ ਚੱਲਣਾ ਸੀਗਾ, ਪਰ ਇੱਥੇ ਸਾਨੂੰ ਗ੍ਰੀਨ ਸਿਗਨਲ ਹੀ ਮਿਲਿਆ ਤੇ ਇੱਥੇ ਸਾਨੂੰ ਕੋਈ ਦਿੱਕਤ ਆਏਗੀ ਨਹੀਂ। ਨਹੀਂ ਤੇ ਇੱਥੇ ਅਗਰ ਰੈੱਡ ਲਾਈਟ ਹੁੰਦੀ ਤਾਂ ਫਿਰ ਸਾਨੂੰ ਰੁਕ ਕੇ ਜਾਣਾ ਪੈਂਦਾ। ਪਰ ਚਲੋ ਇੰਜੋਏ ਕਰੋ ਸਫ਼ਰ ਨੂੰ ਸਾਡੇ ਨਾਲ ਨਾਲ। ਫੈਜ਼ ਬਾਈ ਆ ਗਏ ਸੀ ਤੇ ਆਪਾਂ ਹੁਣ ਚੱਲੇ ਆ ਫੈਜ਼ ਬਾਈ ਦੇ ਨਾਲ ਨਾਲ। ਤੇ ਪੈਟਰੋਲ ਪੰਪ ਦੇ ਲਾਗੇ ਸਾਨੂੰ ਮਿਲੇ ਸੀ, ਅੱਗੇ ਅੱਗੇ ਫੈਜ਼ ਬਾਈ ਜਾ ਰਹੇ ਆ ਤੇ ਬਾਕੀ ਫੈਜ਼ ਬਾਈ ਨੂੰ ਰੂਬਰੂ ਕਰਾਵਾਂਗੇ, ਫੈਜ਼ ਬਾਈ ਨੂੰ ਰੂਬਰੂ ਕਰਾਵਾਂਗੇ ਅਸੀਂ ਉੱਥੇ ਪਹੁੰਚ ਕੇ। ਤੇ ਅੱਗੇ ਦਾ ਸਫ਼ਰ ਅਸੀਂ ਇੱਥੋਂ ਹੀ ਫੈਜ਼ ਬਾਈ ਦੇ ਨਾਲ ਕਰ ਰਹੇ ਹਾਂ ਤੇ ਫੈਜ਼ ਬਾਈ ਨੂੰ ਇੰਟਰੋਡਿਊਸ ਤੁਹਾਨੂੰ ਉੱਥੇ ਜਾ ਕੇ ਕਰਾਵਾਂਗਾ ਕਿ ਕੀ ਪਰਸਨੈਲਿਟੀ ਨੇ ਸਾਡੇ ਫੈਜ਼ ਬਾਈ, ਤੇ ਉਹ ਪਰਸਨੈਲਿਟੀ ਅਸੀਂ ਮਿਲਾਵਾਂਗੇ ਉੱਥੇ। ਤੇ ਨਾਲੇ ਸਾਡਾ ਇੱਕ ਵੀਰ ਉੱਥੇ ਕੰਮ ਕਰ ਰਿਹਾ ਜਿਹੜਾ ਗੱਡੀਆਂ ਤਿਆਰ ਕਰਦਾ, ਉਹਦੇ ਨਾਲ ਵੀ ਮਿਲਾਉਂਦੇ ਹਾਂ ਤੇ ਕੰਮ ਦਾ ਪ੍ਰੋਸੈਸ ਵੀ ਦੱਸਦੇ ਹਾਂ। ਸੋ ਇੰਜੋਏ ਕਰੋ ਸਾਡੇ ਨਾਲ ਇਸ ਪੂਰੇ ਟੂਰ ਨੂੰ।
ਲਈ ਅਸੀਂ ਪਹੁੰਚ ਗਏ ਸੀ ਹੱਬ ਤੇ, ਤੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇਹ ਹੱਬ ਹੈ, ਠੀਕ ਹੈ। ਤੇ ਬਾਕੀ ਤੁਹਾਨੂੰ ਅੰਦਰ ਦਾ ਟੂਰ ਵੀ ਕਰਾਉਂਦੇ, ਕਿਉਂਕਿ ਵੈਸੇ ਰਸਤੇ 'ਚ ਬਰਸਾਤ ਵਗੈਰਾ ਆ ਗਈ ਸੀ ਤੇ ਬਰਸਾਤ ਵਗੈਰਾ ਆਉਣ ਕਰਕੇ ਥੋੜ੍ਹਾ ਜਿਹਾ ਅਸੀਂ ਹੋ ਗਏ ਸੀ ਲੇਟ। ਤੋ ਅਸੀਂ ਚੱਲਦੇ ਹਾਂ ਹੁਣ ਹੱਬ ਦੇ ਅੰਦਰ, ਤੁਹਾਨੂੰ ਮਿਲਾਉਂਦੇ ਹਾਂ ਫੈਜ਼ ਭਾਈ ਨਾਲ ਤੇ ਇੱਥੇ ਕੰਮ ਕਿਵੇਂ ਹੁੰਦਾ, ਕਿਵੇਂ ਅਸੀਂ ਰਾਈਡਰਸ ਨੂੰ ਸਕੂਟੀ ਦਿੰਦੇ ਹਾਂ, ਉਹਦਾ ਸਾਰਾ ਪ੍ਰੋਸੈਸ ਹੁਣੇ ਸਮਝਾਉਂਦੇ ਹਾਂ। ਆਓ ਟੂਰ ਕਰਦੇ ਹਾਂ ਅਸੀਂ ਸਾਡੇ ਹੱਬ ਦਾ। ਸੋ ਇਹ ਸੀ ਸਾਡਾ ਹੱਬ, ਤੁਸੀਂ ਦੇਖ ਸਕਦੇ ਹੋ ਇਹ ਸਕੂਟੀਆਂ ਖੜੀਆਂ ਨੇ, ਇਸ ਤਰੀਕੇ ਦੀ ਸਕੂਟੀਆਂ ਇਹਨੂੰ ਅਸੀਂ ਤਿਆਰ ਕਰਕੇ ਰਾਈਡਰ ਨੂੰ ਦਿੰਦੇ ਹਾਂ, ਕਿਉਂਕਿ ਨਵੀਂ ਸਕੂਟੀ ਆ ਨਹੀਂ ਰਹੀ। ਸੋ ਅਸੀਂ ਇਹਨੂੰ ਬਿਲਕੁਲ ਬ੍ਰੈਂਡ ਨਿਊ ਬਣਾ ਕੇ ਦਿੰਦੇ ਹਾਂ, ਠੀਕ ਹੈ। ਥੋੜ੍ਹਾ ਜਿਹਾ ਹੱਬ ਪਾਣੀ ਭਰਿਆ ਹੋਇਆ, ਬਰਸਾਤ ਮੈਂ ਤੁਹਾਨੂੰ ਦੱਸ ਰਿਹਾ ਸੀ ਅੱਜ ਆਈ ਸੀ ਤੇ ਬਰਸਾਤ ਕਰਕੇ ਇਹ ਤੁਸੀਂ ਦੇਖ ਸਕਦੇ ਹੋ ਇਹ ਸਾਡਾ ਹੱਬ ਹੈ ਤੇ ਇੱਥੇ ਸਾਰਾ ਇੰਡਸਟਰੀਅਲ ਹੀ ਹੈ, ਠੀਕ ਹੈ। ਤੇ ਗੱਡੀਆਂ ਕੁਛ ਇਸ ਤਰੀਕੇ ਦੀਆਂ ਹੁੰਦੀਆਂ ਸਾਡੇ ਕੋਲ, ਠੀਕ ਹੈ। ਇਸ ਤਰੀਕੇ ਦੀ ਅਸੀਂ ਗੱਡੀ ਤਿਆਰ ਕਰਕੇ ਦਿੰਦੇ ਹਾਂ। ਇਹ ਗੱਡੀ ਖੜ੍ਹੀ ਹੈ ਤਿਆਰ ਬਿਲਕੁਲ, ਤੁਸੀਂ ਦੇਖ ਸਕਦੇ ਹੋ ਬਿਲਕੁਲ ਤਿਆਰ ਗੱਡੀ ਹੈ ਤੇ ਇਹ ਗੱਡੀ ਅਸੀਂ ਇੱਦਾਂ ਤਿਆਰ ਕਰਕੇ ਦਿੰਦੇ ਹਾਂ। ਤੇ ਇਹ ਹੈ ਸਾਡਾ ਹੱਬ ਔਰ ਇਹ ਬੈਠੇ ਨੇ ਸਾਡੇ ਫੈਜ਼ ਭਾਈ। ਫੈਜ਼ ਭਾਈ, कैसे हो?
तो ये है हमारे फैज़ भाई जो यहाँ पे स्कूटी वगैरह जो है अलाउड करवाते हैं, अलॉटमेंट, और कंपनी का नाम है मॉर्फस, मॉर्फस के थ्रू देते हैं। बाकी हम लोड शेयर की तरफ से बैठते थे तो लोड शेयर की तरफ से देते थे। ਔਰ ਮੇਰੀ ਭਾਸ਼ਾ ਜਿਹੜੀ ਹੈ ਹੁਣ ਪੰਜਾਬੀ ਤੋਂ ਹਿੰਦੀ ਇਸ ਲਈ ਹੋ ਗਈ, ਮੈਂ ਤੁਹਾਨੂੰ ਪਹਿਲੇ ਦੱਸਿਆ ਸੀ ਕਿਉਂਕਿ ਇੱਥੇ ਸਾਰੇ ਬੋਲਦੇ ਆ ਹਿੰਦੀ, ਠੀਕ ਹੈ। ਤੇ ਅਸੀਂ ਫੈਜ਼ ਭਾਈ ਕੋਲ ਆਏ ਹਾਂ, ਤੇ ਫੈਜ਼ ਭਾਈ आओ बताओ कैसे कैसे हम गाड़ी तैयार करके देते हैं।
भाई ये गौरव भाई है अपने, ये गाड़ी तैयार करता है यहाँ पे।
ठीक है जी। गौरव भाई क्या हाल चाल? तो ये हमारे गौरव भाई जो यहाँ पे गाड़ी को तैयार करते हैं।
गाड़ी यही तैयार।
अभी भी देखो आपके सामने एक गाड़ी तैयार हो रही है, ठीक है। तो पहले मैंने आपको गाड़ी दिखाई, बाहर टूटी हुई गाड़ी जो दिख रही थी, गाड़ी आती उस कंडीशन में क्योंकि राइडर को हम रेंट पे देते हैं, मैंने आपको पहले भी बताया था। हम गाड़ी देते हैं प्रवासी भाइयों को जो बाहर से आए होते हैं हमारे पास यहाँ पे दिल्ली में काम करने के लिए, तो उनको रेंट पे गाड़ी दी जाती है 200 रुपये पर डे रेंट पे, और सिक्योरिटी जमा करा के वो गाड़ी यहाँ से लेके जाते हैं। तो उनको इस तरीके से ये गाड़ी जो है अब तैयार हो जाएगी, तो तैयार होकर मिलेगी। तो बताओ फैज भाई क्या सिस्टम रहता है
भाई ये गाड़ी है रेंट पे देते हैं, इसे सिक्योरिटी लेते हैं, उसके बाद रेंट पे देते हैं। स्विगी जोमेटो के लिए जितने भी राइडर काम करते हैं उनके लिए किसी को भी गाड़ी चाहिए यहाँ मिल जाएगी।
और क्या प्रोसेस रहता है यहाँ पे,
प्रोसेस भाई सबके अलग अलग प्रोसेस है, सब चीज़ों का सिक्योरिटी अलग है, काम के ऊपर है।
फिर भी क्या क्या डॉक्यूमेंट रहता है?
Sir document Aadhaar card, PAN card, दो आधार कार्ड लगते हैं लोकल के उसमें, उस पर गाड़ी मिल जाएगी।
ठीक है, तो सिक्योरिटी क्या रहती है यहाँ पे,
सिक्योरिटी भाई वो काम के ऊपर है, जिस तरीके का जिसमें जिसको जैसे काम करना है उसके हिसाब से।
फिर भी वो एक आइडिया हो जाए ताकि 2500 से 3000 के बीच में हम सिक्योरिटी लेते हैं।
2500 मिनिमम, 2500,
और रेंट क्या रहता है हमारा?
200 रुपये पर डे।
200 रुपये पर डे। तो दोस्तों आपने देखा कि 200 रुपये पर डे रेंट के ऊपर जो है ये गाड़ी जैसे अभी तैयार हो जाएगी, तो तैयार होके कुछ इस कंडीशन में, हाँ इस कंडीशन में ये गाड़ी जो है राइडर को प्रोवाइड कर दी जाती है।
गाड़ी तैयार हो गई, इस कंडीशन में हो जाएगी राइडर को।
आप ये देख सकते हो गाड़ी की कंडीशन बिल्कुल। तो गाड़ी इस तरीके से हम तैयार करवा के यहाँ पे राइडर को देते हैं ताकि राइडर को बाद में परेशानी ना हो। बाकी ये किया जाता है कि राइडर जब गाड़ी चलाता है और गाड़ी तोड़ता है तो राइडर से उसकी टूट फूट भी ले ली जाती है। सो आप देख ही सकते हो गाड़ी की कंडीशंस यहाँ अच्छी हैं। उसके अलावा हमारे पास एक मॉडल ये खड़ा है गाड़ी का, और ये हीरो निक्स मॉडल है ना फैज भाई?
भाजी हीरो निक्स है।
तो ये हीरो निक्स का मॉडल है। वो मॉडल जो था वो शीमा का मॉडल था। हमारे पास दो मॉडल की ये गाड़ियाँ मिलती हैं जो यहाँ पे अवेलेबल रहती हैं, और दोनों ही इलेक्ट्रिक है।
किसी को पर्सनल चाहिए, कैसे भी चाहिए, रेंटेड के लिए मिल जाएगी।
तो मतलब पर्सनल रेंट पे भी मिल जाएगी और काम करने के लिए लेनी है तो फैज भाई बता रहे हैं कि काम के लिए भी मिल जाती है। यानी अगर स्विगी, जोमेटो, रैपिडो, ऊबर वगैरह में जिसमें काम करना हो राइडर ने, या ब्लिंकिट, बिग बास्केट में काम करना हो तो वो उसमें ले सकता है। और पर्सनल में किसी ने लेनी है कि पर्सनल यूज़ के लिए यूज़ चलानी है तो वो भी यहाँ पे आके गाड़ी ले सकता है।
किसी को खरीदनी है जब भी मिल जाएगी,
तो अगर ख़रीदना भी चाहो तो यहाँ पे ख़रीदने के लिए भी डील हो जाती है। उसमें हम गाड़ी फिर वो दूसरे मॉडल की आती है, वो हम आपको दूसरे लेंगे, उसे ब्रांड न्यू गाड़ी देंगे हम।
न्यू गाड़ी मिलेगी उसमें।
ठीक है। तो ये थे हमारे फैज़ भाई, तो इन्होंने आपको प्रोसेस बता दिया।
गर्मी बहुत हो रही है।
थोड़ा आज मौसम बरसात का था, तो बरसात से होते हुए हम यहाँ पहुँचे हैं और फैज़ भाई हमारे साथ थे। रास्ते में मैंने आपको मिलवाया भी था, मैंने कहा था कि रूबरू हम आप कराएंगे। तो ये फैज़ भाई स्पेशली इस पूरे हब को संभालते हैं और यहाँ पे जितने भी राइडर डेली आते हैं उन राइडरों को डील करते हैं, ठीक है। और फैज़ भाई देते हैं जो गाड़ी, वो देते हैं मॉर्फस की तरफ से। बाकी मैं कंपनी में काम कर रहा था लोड शेयर में, तो लोड शेयर के थ्रू मैं गाड़ी यहाँ पे देता हूँ। तो लोड शेयर के थ्रू क्या होता है कि लोड शेयर की आईडी हो या लोड शेयर ने जिन आईडी को प्रेफर कर रखा है, जैसे उनके पास रैपिडो क्लाइंट है, ऊबर क्लाइंट है, उन क्लाइंट के लिए, उसके लिए थोड़ा सा सिस्टम अलग हो जाता है, क्योंकि उसमें क्या है, उनका एक ऐप डाउनलोड करना पड़ता है, उस ऐप के ऊपर आईडी बनती है और सारा पैसा उसमें जाता है, फिर सारा कुछ जाता है, उसका सिस्टम थोड़ा सा अलग रहता है। तो फिलहाल हम अभी लोड शेयर के बारे में नहीं डिस्क्लोज कर रहे, हम सिर्फ पर्सनल के लिए डिस्क्लोज कर रहे हैं कि फैज़ भाई हमारे जो हैं वो पर्सनल में गाड़ियाँ देते हैं। तो पर्सनल में अगर आपको किसी भी राइडर को चाहिए हो, जो भी मेरा भाई ब्लॉग देख रहा हो और उसको लगता हो कि मुझे गाड़ी की ज़रूरत है, तो वो यहाँ आ सकते हैं। तो फैज़ भाई एक बार यहाँ का, हाँ, एक बार अपना फिर भी नंबर आप इसमें बोल दो,
डिस्क्रिप्शन में पाजी लोकेशन और नंबर डाल देंगे। मेरा नंबर है 7678547140, जिसको भी आना हो या कॉल करके।
तो आप कॉल करके भाई का नंबर मैं इसमें नीचे ना वीडियो में मेंशन कर दूंगा और यहाँ की लोकेशन भी पिन कर दूंगा। तो किसी भी भाई को यहाँ जब भी आना हो, गाड़ी लेनी हो, तो फैज़ भाई को कॉल करें और कॉल करके उनसे पूछ लें कि गाड़ी तैयार है। अगर फैज़ भाई बोलते हैं कि हाँ गाड़ी तैयार है, तो आप लोकेशन को फॉलो करके यहाँ आ सकते हो और यहाँ आके अपना गाड़ी की डॉक्यूमेंटेशन पूरी करो, अपनी आईडी जो भी पैसे हैं वो पे करो सिक्योरिटी के। और अगर आईडी बनवानी हो तो आईडी के लिए भी भाई को बोल सकते हो, आईडी बनवा के दे देंगे भाई। तो आईडी बनवा के आप अपनी गाड़ी लेके काम स्टार्ट कर सकते हो और महीने का अच्छा पैसा कमा सकते हो, ठीक है। तो आज के व्लॉग में बस इतना ही, और बाकी आगे एक पार्ट और बना देंगे इसी का, जिसमें हम बताएंगे, जिसमें हमारे पास राइडर भी आएंगे तो राइडर का व्यू भी हम ले लेंगे, तो आपको पता लग जाएगा कि यहाँ पे जो सर्विस है वो किस तरीके की दी जाती है।
आज थोड़ा बारिश का मौसम है, इस चक्कर में राइडर नहीं है।
तो आज बरसात की वजह से राइडर्स को हमने बुलाया नहीं था, because that कि राइडर भी बरसात की वजह से आते या नहीं आते कुछ कंफर्म नहीं था। सो इस ब्लॉग में आज के में इतना ही, मिलते हैं अगले ब्लॉग में अगली वीडियो के साथ। तो सबको सलाम, शब्बा खैर और बाय।